ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਆਪਣੇ ਸਿੱਖ ਯੋਧਿਆਂ ਨੂੰ ਅਨੇਕਾਂ ਹੀ ਪ੍ਰਕਾਰ ਦੇ ਸ਼ਸਤਰਾਂ ਦਾ ਅਭਿਆਸ ਕਰਾਇਆ ਕਰਦੇ ਸਨ। ਜੋ ਮਹਾਰਾਜ ਦੇ ਕੋਲ ਸਿੱਖ ਯੋਧੇ ਸਨ, ਉਹ ਸਨ ਭਾਈ ਸੰਗੂ ਸ਼ਾਹ, ਭਾਈ ਅਜੀਤ ਮੱਲ, ਭਾਈ ਮਾਰੀ ਚੰਦ ਤੇ ਭਾਈ ਦਇਆ ਰਾਮ ਜੀ, ਭਾਈ ਗੁਲਾਬ ਦਾਸ ਜੀ, ਭਾਈ ਸ਼ਾਮ ਦਾਸ ਜੀ। ਇਹਨਾਂ ਸਾਰੇ ਯੋਧਿਆਂ ਨੂੰ ਮਹਾਰਾਜ ਕਲਗੀਧਰ ਆਪ ਟ੍ਰੇਨਿੰਗ ਦਿਆ ਕਰਦੇ ਸਨ ਸ਼ਸਤਰ ਵਿੱਦਿਆ ਦੀ। ਮਹਾਰਾਜ ਇਹਨਾਂ ਨੂੰ ਬਰਛਾ ਕਿਵੇਂ ਚਲਾਈਦਾ ਤੇ ਢਾਲ ਉੱਤੇ ਕਿਵੇਂ ਰੁਕੀਦਾ, ਤਲਵਾਰ ਕਿਵੇਂ ਚਲਾਈਦੀ ਹੈ ਤੇ ਬਰਛੇ ਨੂੰ ਦੂਰ ਕਿਵੇਂ ਸਿੱਟਿਆ ਜਾਂਦਾ ਹੈ ਤੇ ਦੁਸ਼ਮਣ ਦਾ ਵਾਰ ਰੋਕਣ ਤੋਂ ਬਾਅਦ ਉਸ ਦਾ ਸਿਰ ਕਿਵੇਂ ਕਲਮ ਕੀਤਾ ਜਾਂਦਾ ਹੈ, ਇਹ ਸਾਰੀਆਂ ਬਰੀਕੀ ਜੁਗਤਾਂ ਮਹਾਰਾਜ ਆਪਣੇ ਸਿੰਘਾਂ ਨੂੰ ਦਿਆ ਕਰਦੇ ਸਨ। ਮਹਾਰਾਜ ਕਲਗੀਧਰ ਦੇ ਖਜ਼ਾਨੇ ਵਿੱਚ ਬੜੇ ਵੱਡੇ ਵੱਡੇ ਤੇਗੇ, ਤਲਵਾਰਾਂ, ਤਮੰਚੇ ਮਹਾਰਾਜ ਦੇ ਖਜ਼ਾਨੇ ਵਿੱਚ ਭਰੇ ਪਏ ਨੇ। ਮਹਾਰਾਜ ਕਲਗੀਧਰ ਦੇ ਖਜ਼ਾਨੇ ਦੇ ਵਿੱਚ ਅਣਗਿਣਤ ਹੀ ਸ਼ਸਤਰ ਸਨ ਤੇ ਜੇ ਕੋਈ ਮਹਾਰਾਜ ਦਾ ਸਿੱਖ ਚੰਗੀ ਸ਼ਸਤਰ ਵਿੱਦਿਆ ਸਿੱਖ ਕੇ ਜੌਹਰ ਦਿਖਾਉਂਦਾ ਸੀ ਤਾਂ ਮਹਾਰਾਜ ਉਹਨਾਂ ਨੂੰ ਚੰਗੀਆਂ ਕਿਰਪਾਨਾਂ, ਚੰਗੀਆਂ ਰਫਲਾਂ ਇਨਾਮ ਦੇ ਤੌਰ 'ਤੇ ਮਹਾਰਾਜ ਦੇ ਦਿਆ ਕਰਦੇ ਸਨ। ਤੇ ਗੁਰੂ ਮਹਾਰਾਜ ਪਹਿਲਾਂ ਇਹ ਚੰਗੇ ਸ਼ਸਤਰਾਂ ਨੂੰ, ਚੰਗੀਆਂ ਕਿਰਪਾਨਾਂ, ਚੰਗੀਆਂ ਬੰਦੂਕਾਂ ਨੂੰ ਆਪ ਚਲਾ ਕੇ ਦਿਖਾਇਆ ਕਰਦੇ ਸਨ ਤੇ ਸਿੰਘਾਂ ਨੂੰ, ਆਪਣੇ ਸੇਵਕਾਂ ਨੂੰ ਦੱਸਿਆ ਕਰਦੇ ਸਨ ਕਿ ਐਦਾਂ ਚਲਾਈਦਾ ਗਾ। ਤੇ ਮਹਾਰਾਜ ਆਪਣੇ ਸਿੱਖਾਂ ਨੂੰ ਦੱਸਦੇ ਕਿ ਐਦਾਂ ਗੋਲੀ ਚਲਾਈਦੀ ਹੈ, ਐਦਾਂ ਕਿਰਪਾਨ ਦਾ ਵਾਰ ਕਰੀਦਾ ਤੇ ਐਦਾਂ ਵੈਰੀ ਦਾ ਵਾਰ ਰੋਕੀਦਾ ਗਾ। ਜੋ ਮਹਾਰਾਜ ਕਲਗੀਧਰ ਸਨ, ਉਹ ਆਪ ਬਹੁਤ ਵੱਡੇ ਸੂਰਬੀਰ ਯੋਧਾ ਸਨ, ਪਰ ਉਹ ਆਪਣੇ ਸਿੱਖ ਯੋਧਿਆਂ ਦੀ ਵੀ ਬਹੁਤ ਹੀ ਇੱਜ਼ਤ ਕਰਿਆ ਕਰਦੇ ਸਨ, ਉਹਨਾਂ ਦਾ ਸਨਮਾਨ ਕਰਿਆ ਕਰਦੇ ਸਨ। ਮਹਾਰਾਜ ਕਲਗੀਧਰ ਆਪਣੇ ਸਿੰਘਾਂ ਨੂੰ ਸਮਝਾਇਆ ਵੀ ਕਰਦੇ ਸਨ। ਉਹ ਕਿਹਾ ਕਰਦੇ ਸਨ ਕਿ ਸਿੰਘੋ, ਯੋਧਿਆਂ ਦੀਆਂ ਬਾਹਾਂ ਦੇ ਵਿਚਕਾਰ ਲੋਕ ਪਰਲੋਕ ਦਾ ਸੁੱਖ ਲਟਕਦਾ ਗਾ। ਖੱਬੇ ਡੌਲੇ ਦੇ ਨਾਲ ਪਰਲੋਕ ਦਾ ਸੁੱਖ ਲਟਕਦਾ ਅਤੇ ਖੱਬੇ ਡੌਲੇ ਦੇ ਨਾਲ ਧਰਤੀ ਦਾ ਰਾਜ ਲਟਕਦਾ ਗਾ। ਤੇ ਮਹਾਰਾਜ ਕਹਿੰਦੇ ਸਨ, ਜੇ ਕੋਈ ਯੋਧਾ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਪ੍ਰਾਪਤ ਕਰ ਗਿਆ ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸਿੱਧਾ ਜਾਵੇਗਾ ਤੇ ਜੇ ਕੋਈ ਯੋਧਾ ਜੰਗ ਦੇ ਮੈਦਾਨ ਨੂੰ ਫਤਿਹ ਕਰ ਲਵੇਗਾ ਤਾਂ ਉਹ ਧਰਤੀ ਉੱਪਰ ਰਾਜ ਕਰੇਗਾ। ਮਹਾਰਾਜ ਕਹਿੰਦੇ ਸਨ, ਤਾਂ ਇਸੇ ਕਰਕੇ ਸੂਰਮਿਆਂ ਦੇ ਪੈਰਾਂ ਵਿੱਚ ਮੁਕਤੀ, ਜੁਗਤੀ, ਭਗਤੀ ਚਰਨਾਂ ਦੇ ਵਿੱਚ ਵਸਦੀ ਆ। ਤੇ ਮਹਾਰਾਜ ਕਹਿੰਦੇ, ਜਿਹੜੀ ਮੁਕਤੀ ਜਪ ਤਪ ਕਰਕੇ ਵੀ ਨਹੀਂ ਮਿਲਦੀ, ਉਹ ਸੂਰਮਿਆਂ ਨੂੰ ਜੰਗ ਦੇ ਮੈਦਾਨ ਵਿੱਚ ਲੜ ਕੇ ਮਿਲਦੀ ਆ। ਜਦੋਂ ਅਜਿਹੇ ਬਚਨ ਮਹਾਰਾਜ ਆਪਣੇ ਸੂਰਬੀਰ ਯੋਧਿਆਂ ਨੂੰ ਸੁਣਾਇਆ ਕਰਦੇ ਤਾਂ ਉਹਨਾਂ ਦਾ ਉਤਸ਼ਾਹ ਵੱਧ ਜਾਇਆ ਕਰਦਾ ਸੀ। ਇਸੇ ਕਰਕੇ ਮਹਾਰਾਜ ਕਹਿੰਦੇ ਸਨ ਕਿ ਜੇ ਯੋਧਾ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਜਾਵੇ ਤਾਂ ਉਹ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਚਲਿਆ ਜਾਂਦਾ ਹੈ ਤੇ ਮਹਾਰਾਜ ਦੇ ਚਰਨਾਂ ਦਾ ਆਨੰਦ ਹੀ ਬੜਾ ਹੈ। ਤੇ ਜੋ ਉਹ ਸੱਚਖੰਡ ਦਾ ਸੁੱਖ ਹੈ, ਉਹ ਧਰਤੀ ਦੇ ਹਰ ਇੱਕ ਰਾਜ ਦੇ ਸੁੱਖ ਨਾਲੋਂ ਬਹੁਤ ਜ਼ਿਆਦਾ ਪਿਆਰਾ ਹੈ ਤੇ ਬਹੁਤ ਜ਼ਿਆਦਾ ਵੱਡਾ ਹੈ। ਤੇ ਜੋ ਉਹ ਸੁੱਖ ਹੁੰਦਾ ਹੈ ਸੱਚਖੰਡ ਵਾਲਾ, ਉਹ ਸੂਰਬੀਰ ਯੋਧੇ ਸੂਰਮਿਆਂ ਨੂੰ ਮਿਲਦਾ ਹੈ। ਮਹਾਰਾਜ ਕਹਿੰਦੇ, ਯੋਧਿਆਂ ਦੀ ਉਸਤਤ ਤੇ ਜਸ ਇਸ ਸੰਸਾਰ ਵਿੱਚ ਵੀ ਹੁੰਦਾ ਗਾ। ਸੂਰਮਿਆਂ ਦੀ ਸੋਭਾ ਸਦਾ ਹੀ ਇਸ ਸੰਸਾਰ ਦੇ ਵਿੱਚ ਰਹਿੰਦੀ ਹੈ। ਮਹਾਰਾਜ ਦੇ ਦਰਸ਼ਨ ਕਰਨ ਲਈ ਸੰਗਤਾਂ ਦੇਸਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ ਤੇ ਸੰਗਤਾਂ ਆਪਣੇ ਮਨ ਭਾਉਂਦੀਆਂ ਮਨੋਕਾਮਨਾ ਮਹਾਰਾਜ ਤੋਂ ਪ੍ਰਾਪਤ ਕਰਦੀਆਂ ਹਨ। ਮਹਾਰਾਜ ਕਲਗੀਧਰ ਆਪਣੇ ਸਿੰਘਾਂ ਨੂੰ ਸਮਝਾਉਂਦਿਆਂ ਹੋਇਆਂ ਇੱਕ ਚੰਗੀ ਸੋਝੀ ਵੱਲ ਵੀ ਪਾਉਂਦੇ ਹਨ। ਉਹ ਉਹਨਾਂ ਨੂੰ ਕਹਿੰਦੇ ਹਨ ਕਿ ਮਾੜੇ ਕਰਮ ਨਾ ਕਰੋ, ਜੂਆ ਨਾ ਖੇਡੋ, ਪਰਾਈ ਇਸਤਰੀ ਤੇ ਧਿਆਨ ਨਾ ਰੱਖਿਓ, ਆਪਣੇ ਮਾੜੇ ਕਰਮ ਤਿਆਗੋ, ਬਾਣੀ ਦਾ ਉਚਾਰ ਕਰੋ, ਬਾਣੀ ਨੂੰ ਪੜ੍ਹੋ, ਨਾਮ ਜਪੋ, ਵੰਡ ਕੇ ਛਕੋ, ਸ਼ਾਸਤਰਾਂ ਦਾ ਅਭਿਆਸ ਕਰੋ। ਅਜਿਹੇ ਸ਼ੁਭ ਕਰਮ ਮਹਾਰਾਜ ਆਪਣੇ ਖਾਲਸੇ ਨੂੰ ਦੱਸਦੇ ਆ। ਤੇ ਮਹਾਰਾਜ ਕਲਗੀਧਰ ਅਜਿਹਾ ਉਪਦੇਸ਼ ਦਿੰਦੇ ਸਨ ਕਿ ਬੰਦੇ ਦਾ ਮਨ ਬੈਰਾਗੀ ਹੋ ਜਾਂਦਾ ਸੀ ਤੇ ਜਿੰਨਾ ਚਿਰ ਬੰਦੇ ਦਾ ਮਨ ਬੈਰਾਗੀ ਨਹੀਂ ਸੀ ਹੁੰਦਾ, ਓਨਾ ਚਿਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਵੀ ਨਹੀਂ ਸੀ ਹੁੰਦਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।